ਦੇਸ਼ ਦਾ ਇੱਕ ਵੀ ਸਟੇਟ ਐਸੀ ਨਹੀਂ ਹੈ ਜਿੱਥੇ ਦਫ਼ਤਰ ਦੀ ਕੰਮਕਾਰ ਦੀ ਭਾਸ਼ਾ ਅੰਗਰੇਜ਼ੀ ਹੋਵੇ, ਇੱਕ ਵੀ ਹਿੰਦੁਸਤਾਨ ਦੇ। ਜਿਹੜੀਆਂ ਲੋਕਾਂ ਦੇ ਖਿੱਤੇ ਦੀ ਭੂਮੀ ਦੀ ਭਾਸ਼ਾ, ਉਹਦੇ ਤੋਂ ਲੋਕਾਂ ਨੂੰ ਇਹ ਦੂਰ ਕਰਨਾ ਚਾਹੁੰਦੇ। ਪੰਜਾਬੀ ਭਾਸ਼ਾ ਨੂੰ ਉਹ ਦਰਜਾ ਹਾਸਲ ਹੋਵੇ ਜਿਹੜਾ ਬੰਗਾਲ ਦੇ ਵਿੱਚ ਬੰਗਾਲੀ ਨੂੰ, ਜਿਹੜਾ ਯੂਪੀ ਦਿੱਲੀ ਦੇ ਵਿੱਚ ਹਿੰਦੀ ਨੂੰ ਹੈ, ਜਿਹੜਾ ਤਾਮਿਲ ਨੂੰ ਹੈ, ਜਿਹੜਾ ਤੇਲਗੂ ਨੂੰ ਹੈ, ਜਿਹੜਾ ਮਲਿਆਲਮ ਨੂੰ।
ਜਿਹੜਾ ਵੀ ਪੰਜਾਬੀ chandigarh ਪੁਲਿਸ 'ਚ ਭਰਤੀ ਹੋਊਗਾ, ਉਹਨੂੰ ਆਪਣੀ ਮਾਂ ਬੋਲੀ ਦਾ ਕਤਲ ਆਪਣੇ ਹੱਥਾਂ ਨਾਲ ਕਰਨਾ ਪਊਗਾ।
ਸਤਿ ਸ਼੍ਰੀ ਅਕਾਲ, My Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। chandigarh punjabi manch ਵੱਲੋਂ ਇੱਕ ਰੋਸ ਮਾਰਚ ਜਿਹੜਾ ਕੱਢਿਆ ਜਾ ਰਿਹਾ ਔਰ ਕੱਢਿਆ ਜਾ ਰਿਹਾ ਪੰਜਾਬ ਦੇ ਗਵਰਨਰ ਹਾਊਸ ਵੱਲ। ਤਸਵੀਰਾਂ ਦਿਖਾ ਦਿੰਨੇ ਆ, ਇੱਥੋਂ ਸ਼ੁਰੂਆਤ ਹੋ ਰਹੀ ਹੈ ਔਰ ਆਖਰ ਪੁਲਿਸ ਵੀ ਵੱਡੇ ਪੱਧਰ ਤੇ ਇੱਧਰ ਪਹੁੰਚੀ ਹੋਈ ਹੈ, ਲੋਕ ਵੀ ਵੱਡੇ ਪੱਧਰ ਤੇ ਇੱਧਰ ਪਹੁੰਚੇ। ਆਖਰ ਮਸਲਾ ਕੀ ਹੈਗਾ, ਗੱਲ ਕਰ ਲੈਂਦੇ ਹਾਂ। ਅੱਜ ਕੱਲ੍ਹ ਅੱਜ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ, ਇਹਦਾ ਸਭ ਤੋਂ ਵੱਡਾ ਕਾਰਨ
ਕਾਰਨ ਇਹ ਹੈ ਕਿ ਦੇਸ਼ ਦੇ ਇੱਕ ਵੀ ਸੂਬੇ ਦੇ ਵਿੱਚ ਅੰਗਰੇਜ਼ੀ ਭਾਸ਼ਾ ਦਫ਼ਤਰ ਦੀ ਕੰਮਕਾਰ ਦੀ ਭਾਸ਼ਾ ਨਹੀਂ ਹੈ। ਦੇਸ਼ ਦਾ ਜਦੋਂ ਸੰਵਿਧਾਨ ਬਣਾਇਆ ਗਿਆ, ਸਾਰੇ ਦੇਸ਼ ਨੂੰ ਚਲਾਉਣ ਲਈ ਉਹਦੇ ਵਿੱਚ ਭਾਸ਼ਾਵਾਂ ਦਾ ਜ਼ਿਕਰ ਕੀਤਾ ਗਿਆ, ਜਿਹਦੇ ਵਿੱਚ ਬਾਈ ਭਾਸ਼ਾਵਾਂ ਰੱਖੀਆਂ ਗਈਆਂ ਕਿ ਸਾਰਾ ਦੇਸ਼ ਦਾ ਜਿਹੜਾ ਢਾਂਚਾ, ਦਫ਼ਤਰ ਦਾ ਕੰਮਕਾਰ ਦਾ ਢਾਂਚਾ, ਇਹ ਬਾਈ ਭਾਸ਼ਾਵਾਂ ਦੇ ਜ਼ਰੀਏ ਹੀ ਚਲਾਇਆ ਜਾਏ। ਉਹਦੇ 'ਚ ਬੰਗਾਲੀ ਵੀ ਹੈ, ਉਹਦੇ 'ਚ ਪੰਜਾਬੀ ਵੀ ਹੈ, ਉਹਦੇ 'ਚ ਹਿੰਦੀ ਵੀ ਹੈ, ਮਲਿਆਲਮ ਹੈ, ਤਾਮਿਲ ਹੈ, ਤੇਲਗੂ ਹੈ, ਲੇਕਿਨ ਉਹਦੇ ਵਿੱਚ ਅੰਗਰੇਜ਼ੀ ਹੈ ਨਹੀਂ। ਦੇਸ਼ ਦੇ ਸੰਵਿਧਾਨ ਦੇ ਵਿੱਚ ਹੈ ਅੰਗਰੇਜ਼ੀ ਹੈ ਨਹੀਂ, ਪੰਜਾਬੀ ਹੈਗੀ। ਫਿਰ ਅਸੀਂ ਕਹਿੰਦੇ ਹਾਂ ਕਿ ਕਿਉਂ ਇੱਥੇ ਲਾਗੂ ਕੀਤੀ ਗਈ ਹੈ ਜਦੋਂ ਸੰਵਿਧਾਨ ਦੇ ਵਿੱਚ ਹੀ ਹੈ ਨਹੀਂ। ਦੂਜੀ ਗੱਲ, ਦੇਸ਼ ਦਾ ਇੱਕ ਵੀ ਸਟੇਟ ਐਸੀ ਨਹੀਂ ਹੈ ਜਿੱਥੇ ਦਫ਼ਤਰ ਦੀ ਕੰਮਕਾਰ ਦੀ ਭਾਸ਼ਾ ਅੰਗਰੇਜ਼ੀ ਹੋਵੇ, ਇੱਕ ਵੀ ਹਿੰਦੁਸਤਾਨ ਦੇ। ਯਾਨੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਵਿੱਚ ਬਾਰਾਂ ਲੱਖ ਦਾ ਸ਼ਹਿਰ ਜਿਹੜਾ ਹੈਗਾ, ਸਿਰਫ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਵਿੱਚੋਂ ਸਿਰਫ ਬਾਰਾਂ ਬਾਰਾਂ ਲੱਖ ਦੇ ਸ਼ਹਿਰ ਦੇ ਵਿੱਚ ਅੰਗਰੇਜ਼ੀ ਇਹਨਾਂ ਨੇ ਦਫ਼ਤਰੀ ਕੰਮਕਾਰ ਦੀ ਭਾਸ਼ਾ ਬਣਾਈ। ਉਹਦੇ ਖਿਲਾਫ ਸਾਡੀ ਲੜਾਈ। ਅਸੀਂ ਇਹ ਕਹਿੰਦੇ ਹਾਂ ਪੰਜਾਬੀ ਨੂੰ ਉਹ ਸਥਾਨ ਮਿਲਣਾ ਚਾਹੀਦਾ ਜਿਹੜਾ ਪਹਿਲੀ ਨਵੰਬਰ ਉੱਨੀ ਸੌ ਛਿਆਹਠ ਨੂੰ ਇੱਥੇ ਹਾਸਲ ਸੀ। ਜਦੋਂ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਹੈ, ਪੁਨਰਗਠਨ ਹੋਇਆ, ਉਦੋਂ ਤੱਕ ਇੱਥੇ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦਾ ਦਰਜਾ ਸੀ। ਦਫ਼ਤਰੀ ਸਾਰੇ ਕੰਮਕਾਰ ਜਿਹੜੇ ਹੈ ਪੰਜਾਬੀ 'ਚ ਹੁੰਦੇ ਸੀ। ਫਿਰ ਇੱਥੇ ਬਾਹਰੋਂ ਅਧਿਕਾਰੀ ਆਏ, ਉਹਨਾਂ ਨੇ ਬਦਲਤਾ। ਅਸੀਂ ਇਹ ਕਹਿੰਦੇ ਹਾਂ ਕਿ ਵੰਡ ਹੋਣ ਨਾਲ ਭਾਸ਼ਾ ਨਹੀਂ ਵੰਡੀ ਜਾਂਦੀ। ਹਰ ਬਿਹਾਰ ਵੰਡਿਆ ਗਿਆ, ਕੀ ਭਾਸ਼ਾ ਵੰਡੀ ਗਈ? ਯੂਪੀ ਵੰਡਿਆ ਗਿਆ, ਕੀ ਭਾਸ਼ਾ ਵੰਡੀ ਗਈ? ਆਂਧਰਾ ਵੰਡਿਆ ਗਿਆ, ਕੀ ਭਾਸ਼ਾ ਵੰਡੀ ਗਈ? ਇਹਨਾਂ ਨੇ ਫਿਰ ਪੰਜਾਬ ਤੇ ਹਰਿਆਣੇ ਦੀ ਜਦੋਂ ਵੰਡ ਹੋਈ ਹੈ, ਉਦੋਂ ਬਾਅਦ ਇਹ ਕੀ ਹੋ ਗਿਆ ਕਿ ਇੱਥੋਂ ਦੇ ਖਿੱਤੇ ਦੀ ਭਾਸ਼ਾ ਬੋਲੀ ਹੀ ਬਦਲ ਦਿੱਤੀ ਜਾਏ, ਤੇ ਬਦਲ ਕੇ ਇਹਨਾਂ ਨੇ ਅੰਗਰੇਜ਼ੀ ਕਰਤੀ। ਇਸ ਵਾਸਤੇ ਅੱਜ ਅਸੀਂ ਹੋਮ ਮਿਨਿਸਟਰ ਸਾਹਿਬ ਨੂੰ ਮੈਮੋਰੰਡਮ ਭੇਜਿਆ, ਰਾਜ ਭਵਨ ਦੇ ਜ਼ਰੀਏ ਭੇਜਿਆ, ਤੇ ਉਹਨਾਂ ਨੂੰ ਇਹ ਕਿਹਾ ਕਿ ਉਹ ਇਸ ਗੱਲ ਇਸ ਨੂੰ ਰਿਕਮੈਂਡ ਕਰਨ, ਕਿ ਗ੍ਰਹਿ ਮੰਤਰੀ ਨੂੰ ਰਿਕਮੈਂਡ ਕਰਨ ਕਿ chandigarh 'ਚ ਪਹਿਲੀ ਭਾਸ਼ਾ ਦਾ ਦਰਜਾ ਪੰਜਾਬੀ ਨੂੰ ਦਿੱਤਾ।
ਦਰਜਾ ਖੋਇਆ ਕਿਹਨੇ ਆ ਆਖਰ, ਇਹਦੇ ਪਿੱਛੇ ਕਾਰਨ ਕੀ ਹੈ?
ਖੋਇਆ ਕਾਰਨ ਇਹਦੇ ਪਿੱਛੇ ਇਹ ਹਨ, ਜਦੋਂ ਪਹਿਲੀ ਨਵੰਬਰ ਉੱਨੀ ਸੌ ਛਿਆਹਠ ਤੱਕ ਇੱਥੇ ਪੰਜਾਬੀ ਦੇ ਦਫ਼ਤਰ ਅਧਿਕਾਰ, ਜਦੋਂ ਵੰਡ ਹੋ ਗਈ, ਅਧਿਕਾਰੀ ਬਾਹਰੋਂ ਆ ਗਏ। ਅਧਿਕਾਰੀ ਜਦੋਂ ਬਾਹਰੋਂ ਆ ਗਏ, ਉਹਨਾਂ ਅਧਿਕਾਰੀਆਂ ਨੇ ਆਪਣੀ ਸੁਵਿਧਾ ਦੇ ਅਨੁਸਾਰ, ਕਿਉਂਕਿ ਪੰਜਾਬੀ 'ਚ ਉਹਨਾਂ ਨੂੰ ਦਿੱਕਤ ਆਉਂਦੀ ਸੀ, ਸੁਵਿਧਾ ਦੇ ਅਨੁਸਾਰ ਅੰਗਰੇਜ਼ੀ ਕਰਤੀ। ਫਿਰ ਇੱਕ ਹੋਰ ਗੱਲ, ਬਾਹਰੋਂ ਆਏ ਅਧਿਕਾਰੀ ਇਹ ਨਹੀਂ ਸੀ ਚਾਹੁੰਦੇ ਕਿ ਉਹ ਐਸੀ ਭਾਸ਼ਾ ਦੇ ਵਿੱਚ ਲੋਕਾਂ ਨਾਲ ਬੈਠਣ ਜਿਹੜੀ ਲੋਕਾਂ ਦੀ ਭਾਸ਼ਾ, ਯਾਨੀ ਅਧਿਕਾਰੀ ਆਪਣੇ ਆਪ ਨੂੰ ਲੋਕਾਂ ਦੀ ਤੋਂ ਉੱਚਾ ਰੁਤਬਾ ਸਮਝਦੇ ਸੀ। ਉਹ ਨਹੀਂ ਸੀ ਚਾਹੁੰਦੇ ਕਿ ਅਸੀਂ ਵੀ ਪੰਜਾਬੀ, ਸਾਡੇ ਤੇ ਇਹਨਾਂ 'ਚ ਫਰਕ ਨਜ਼ਰ ਨਾ ਆਵੇ, ਨਹੀਂ ਸੀ ਚਾਹੁੰਦੇ। ਇਸ ਵਾਸਤੇ ਉਹਨਾਂ ਨੇ ਬਦਲ, ਲੇਕਿਨ ਉਦੋਂ ਤੋਂ ਹੀ chandigarh ਦੇ ਪੰਜਾਬੀ ਪ੍ਰੇਮੀ ਇਹਦੇ ਖਿਲਾਫ ਸੰਘਰਸ਼ ਕਰ ਰਹੇ।
ਸੰਘਰਸ਼ ਕਾਫੀ ਸਾਲਾਂ ਤੋਂ ਤੁਸੀਂ ਕਰ ਰਹੇ ਹੋ, ਵੱਖ-ਵੱਖ ਸਮਿਆਂ ਤੇ ਤੁਸੀਂ ਵੱਖ-ਵੱਖ ਲੋਕਾਂ ਨੂੰ ਮਿਲੇ ਹੋ, ਵੱਖ-ਵੱਖ ਅਹੁਦੇਦਾਰਾਂ ਨੂੰ ਮਿਲੇ ਹੋ, ਫਿਰ ਆਖਰ ਮਸਲੇ ਦਾ ਹੱਲ ਕਿਉਂ ਨਹੀਂ ਹੋ ਰਿਹਾ? ਕਿਉਂਕਿ chandigarh ਦੇ ਵਿੱਚ ਅਫਸਰ ਜਿਹੜੇ ਨੇ ਜ਼ਿਆਦਾਤਰ ਗੱਲ ਕੀਤੀ ਜਾਵੇ ਤਾਂ ਅਦਰ ਸਟੇਟਸ ਦੇ ਨੇ।
ਇਹ ਇੱਕ ਬਹੁਤ ਹੀ ਬਦਕਿਸਮਤੀ ਦੀ ਗੱਲ ਹੈ। ਪਿਛਲੇ ਸਮੇਂ ਤੋਂ ਸਰਕਾਰਾਂ ਵੱਲੋਂ ਕੁਛ ਨਾਅਰੇ ਦਿੱਤੇ ਗਏ ਆ, ਇੱਕ ਸੰਵਿਧਾਨ ਇੱਕ ਭਾਸ਼ਾ, ਇੱਕ ਭਾਸ਼ਾ ਦੇ ਨਾਅਰੇ ਵੀ ਦਿੱਤੇ ਗਏ। ਇਸ ਵਾਸਤੇ ਜਿਹੜੀ ਖੇਤਰੀ ਭਾਸ਼ਾਵਾਂ, ਜਿਹੜੀਆਂ ਲੋਕਾਂ ਦੇ ਖਿੱਤੇ ਦੀ ਭੂਮੀ ਦੀ ਭਾਸ਼ਾ, ਉਹਦੇ ਤੋਂ ਲੋਕਾਂ ਨੂੰ ਇਹ ਦੂਰ ਕਰਨਾ ਚਾਹੁੰਦੇ, ਜਾਣੀ ਜਾਣ ਬੁੱਝ ਕੇ ਇਹਦੇ ਖਿਲਾਫ, ਪੰਜਾਬੀ ਦੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ, ਲੇਕਿਨ ਪੰਜਾਬੀ ਲੋਕ ਸੰਘਰਸ਼ ਕਰ ਰਹੇ।
ਹੁਣ ਆਖਰ ਦੋ ਤਿੰਨ ਮੰਗਾਂ ਕੀ ਨੇ ਪੰਜਾਬੀ ਭਾਸ਼ਾ ਨੂੰ ਲੈ ਕੇ?
ਬੁਨਿਆਦੀ ਇੱਕੋ ਹੀ ਮੰਗ ਹੈ ਕਿ chandigarh ਦੇ ਵਿੱਚ ਪੰਜਾਬੀ ਭਾਸ਼ਾ ਨੂੰ ਉਹ ਦਰਜਾ ਹਾਸਲ ਹੋਵੇ ਜਿਹੜਾ ਬੰਗਾਲ ਦੇ ਵਿੱਚ ਬੰਗਾਲੀ ਨੂੰ, ਜਿਹੜਾ ਯੂਪੀ ਦਿੱਲੀ ਦੇ ਵਿੱਚ ਹਿੰਦੀ ਨੂੰ ਹੈ, ਜਿਹੜਾ ਤਾਮਿਲ ਨੂੰ ਹੈ, ਜਿਹੜਾ ਤੇਲਗੂ ਨੂੰ ਹੈ, ਜਿਹੜਾ ਮਲਿਆਲਮ ਨੂੰ, ਜਿਹੜੀਆਂ ਖੇਤਰੀ ਭਾਸ਼ਾਵਾਂ ਨੂੰ ਜਿਹੜੇ ਦਰਜੇ ਹਾਸਲ ਹੈ, ਉਹੀ chandigarh ਦੇ ਵਿੱਚ ਪੰਜਾਬੀ ਨੂੰ ਦਰਜਾ ਦੇਵੇ, ਨੂੰ ਦਰਜਾ ਦਿੱਤਾ ਜਾਵੇ।
ਪੰਜਾਬੀ ਹੋਣੀ ਚਾਹੀਦੀ ਹੈ ਹਰ ਇੱਕ, ਪੰਜਾਬੀ ਹਰ ਇੱਕ ਦਫ਼ਤਰ ਦੇ ਵਿੱਚ ਹੋਣੀ ਚਾਹੀਦੀ ਹੈ।
ਹਾਂ, ਅਸੀਂ ਕਹਿੰਦੇ ਹਾਂ ਤਮਾਮ ਦਫ਼ਤਰ ਦੇ ਕੰਮਕਾਰ ਪੰਜਾਬੀ 'ਚ ਹੋਣੇ ਚਾਹੀਦੇ, ਅੰਗਰੇਜ਼ੀ ਦੀ ਥਾਂ 'ਤੇ। ਸਾਨੂੰ ਹਿੰਦੀ ਨਾਲ ਕੋਈ ਵੈਰ ਨਹੀਂ, ਸਾਨੂੰ ਅੰਗਰੇਜ਼ੀ ਨਾਲ ਵੀ ਕੋਈ ਵੈਰ ਨਹੀਂ, ਸਾਨੂੰ ਕਿਸੇ ਭਾਸ਼ਾ ਨਾਲ ਵੀ ਕੋਈ ਗੱਲ ਨਹੀਂ, ਤਾਂ ਸਾਡੀ ਮਾਂ ਬੋਲੀ ਤਾਂ ਪੰਜਾਬੀ ਹੈ।
ਇੱਥੋਂ ਦੀ ਖਿੱਤੇ ਦੀ ਭਾਸ਼ਾ ਤਾਂ ਪੰਜਾਬੀ ਹੈ। ਇੱਥੋਂ ਦਾ ਸਾਰਾ ਜਿਹੜਾ ਢਾਂਚਾ ਤੋੜਿਆ ਗਿਆ, ਪਿੰਡ ਉਜਾੜੇ ਗਏ, ਉਹ ਤਾਂ ਪੰਜਾਬੀ ਸੀ। ਅਗਰ ਪੰਜਾਬੀ ਨੂੰ ਨੁਕਸਾਨ ਹੁੰਦਾ ਤਾਂ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਬੋਲੀ ਨੂੰ, ਸਾਡੇ ਰਸਮੋ ਰਿਵਾਜ ਨੂੰ ਨੁਕਸਾਨ।
ਇਹਦੇ ਪਿੱਛੇ ਕਾਰਨ ਕੀ ਹੈ? ਲੋਕੀ ਇੰਗਲਿਸ਼ 'ਚ ਜ਼ਿਆਦਾ ਕੰਫਰਟੇਬਲ ਫੀਲ ਕਰਦੇ ਆ, ਪੰਜਾਬੀ 'ਚ ਕਿਉਂ ਨਹੀਂ ਕਰਦੇ?
ਨਹੀਂ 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 ਜੀ, ਲੋਕੀ ਜ਼ਿਆਦਾ ਸੁਵਿਧਾ ਪੰਜਾਬੀ 'ਚ ਹੀ ਹੈ। ਇਹ ਜਿਹੜੇ ਚੰਦ ਇੱਕ ਅਫੀਸਰ ਹੈ, ਇਹਨਾਂ ਦੀ ਹੀ ਮਾਨਸਿਕ ਸੋਚ ਇਹ ਹੈ, ਇਹ ਮਾਨਸਿਕ ਤੌਰ ਤੇ ਰੋਗੀ ਹੈ, ਮਾਨਸਿਕ ਤੌਰ ਤੇ ਬਿਮਾਰ ਹੈ। ਇਹ ਭਾਸ਼ਾਵਾਂ ਨੂੰ ਤਾਂ ਹੀ ਨਫ਼ਰਤ ਕਰਦੇ ਆ, ਰੋਗੀ ਹੀ ਨਫ਼ਰਤ ਕਰਦੇ।
ਬਹੁਤ ਬਹੁਤ ਧੰਨਵਾਦ। ਬਿਲਕੁਲ, ਇੱਕ ਰੋਸ ਮਾਰਚ ਜਿਹੜਾ ਕੱਢਿਆ ਜਾ ਰਿਹਾ chandigarh punjabi manch ਵੱਲੋਂ ਔਰ ਇਹਦੀ ਸ਼ੁਰੂਆਤ ਜਿਹੜੀ ਹੈ chandigarh ਦੇ ਸੈਕਟਰ ਤੀਹ ਤੋਂ ਕੀਤੀ ਜਾਵੇਗੀ। ਅੱਧੇ ਵੀ ਤਖਤੀਆਂ ਫੜੀਆਂ ਹੋਈਆਂ ਨੇ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇੱਥੋਂ ਇਹ ਮਾਰਚ ਜਿਹੜਾ ਸ਼ੁਰੂ ਹੋਏਗਾ ਔਰ ਗਵਰਨਰ ਪੰਜਾਬ ਗਵਰਨਰ ਹਾਊਸ ਤੱਕ ਇਹ ਮਾਰਚ ਜਿਹੜਾ ਕੱਢਿਆ ਜਾਏਗਾ ਪੰਜਾਬੀ ਭਾਸ਼ਾ ਨੂੰ ਲੈ ਕੇ। ਸਾਡੇ ਨਾਲ ਇਸ ਸਮੇਂ ਸੀਨੀਅਰ ਪੱਤਰਕਾਰ ਨੇ ਤਰਲੋਚਨ ਸਿੰਘ ਜੀ, ਗੱਲਬਾਤ ਕਰ ਲੈਂਦੇ। ਆਖਰ ਮਸਲਾ ਕੀ ਹੈਗਾ? ਵੱਖ-ਵੱਖ ਸਮਿਆਂ ਤੇ ਵੱਖ-ਵੱਖ ਜਗ੍ਹਾਵਾਂ ਤੇ ਤੁਸੀਂ ਪ੍ਰੋਟੈਸਟ ਕਰਦੇ ਰਹੇ ਹੋ, ਪਿਛਲੇ ਕਈ ਸਾਲਾਂ ਤੋਂ ਹਰ ਇੱਕ ਮੰਚ ਤੇ ਤੁਸੀਂ ਗਰਾਊਂਡ ਲੈਵਲ ਤੋਂ ਲੈ ਕੇ ਅਪਰ ਲੈਵਲ ਤੱਕ ਪ੍ਰੋਟੈਸਟ ਕੀਤਾ, ਆਖਰ ਪੰਜਾਬੀ ਨਾਲ ਇੰਨਾ ਵਿਤਕਰਾ ਕਿਉਂ ਹੋ ਰਿਹਾ?
ਦੇਖੋ, ਤੁਸੀਂ ਆਪ ਹੀ ਇਹ ਗੱਲ ਕਹਿ ਦਿੱਤੀ ਆ ਵੀ ਵਿਤਕਰਾ ਕਿਉਂ ਹੋ ਰਿਹਾ। ਤੁਹਾਡੇ ਆਲੇ ਦੁਆਲੇ ਜਿੰਨੇ ਖੜੇ ਨੇ, ਆ ਪਿੱਛੇ ਖੜੇ ਨੇ, ਅੱਗੇ ਖੜੇ ਨੇ, ਇੱਧਰ ਖੜੇ ਨੇ, ਕਿਸੇ ਦੀ ਮਾਂ ਬੋਲੀ ਅੰਗਰੇਜ਼ੀ ਹੈ? chandigarh 'ਚ ਕੋਈ ਅੰਗਰੇਜ਼ ਰਹਿੰਦਾ? chandigarh 'ਚ ਕਿਸੇ ਵੀ ਇੱਕ ਬਸ਼ਿੰਦੇ ਦੀ ਮਦਰ ਟੰਗ ਅੰਗਰੇਜ਼ੀ ਹੈ? ਸਵਾਲ ਸਾਡਾ ਇਹ ਹੈ ਵੀ ਜੇ chandigarh ਦੀਆਂ ਝੁੱਗੀਆਂ 'ਚ, ਫਲੈਟਾਂ 'ਚ, ਕੋਠੀਆਂ 'ਚ ਪੰਜਾਬੀ ਹਿੰਦੀ ਬੋਲਣ ਵਾਲੇ ਲੋਕ ਵੱਸਦੇ ਹੈ, ਤੇ ਫਿਰ ਪ੍ਰਸ਼ਾਸਕ ਅੰਗਰੇਜ਼ੀ ਕਿਉਂ ਬੋਲਦਾ? ਫਿਰ ਗ੍ਰਹਿ ਸਕੱਤਰ ਅੰਗਰੇਜ਼ੀ 'ਚ ਕਿਉਂ ਗੱਲ ਕਰਦਾ? ਫਿਰ ਜਿਹੜਾ ਬਹੁਤ ਵੱਡਾ ਆਈਏਐਸ ਅਧਿਕਾਰੀ ਹੈ, ਐਡਵਾਈਜ਼ਰ ਹੈ, ਉਹ ਅੰਗਰੇਜ਼ੀ 'ਚ ਕਿਉਂ ਪੱਤਰ ਜਾਰੀ ਕਰਦਾ? ਕਿਉਂ ਕਹਿੰਦੇ ਨੇ ਵੀ chandigarh ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ? ਆ ਸਾਡੇ ਦੋਸਤ ਪੁਲਿਸ ਵਾਲੇ ਖੜੇ ਆ, ਜਿਹੜਾ ਵੀ ਪੰਜਾਬੀ chandigarh ਪੁਲਿਸ 'ਚ ਭਰਤੀ ਹੋਊਗਾ, ਉਹਨੂੰ ਆਪਣੀ ਮਾਂ ਬੋਲੀ ਦਾ ਕਤਲ ਆਪਣੇ ਹੱਥਾਂ ਨਾਲ ਕਰਨਾ ਪਊਗਾ। ਜਿਹੜਾ ਕੰਪਿਊਟਰ ਸਿਸਟਮ ਹੈ chandigarh ਪੁਲਿਸ ਦਾ, ਥਾਣਿਆਂ 'ਚ, ਹੈੱਡਕੁਆਟਰ 'ਚ, ਉਹਦੇ 'ਚ ਦੋ ਲੈਂਗੁਏਜ ਨੇ। ਜੇ ਤੁਸੀਂ ਡੀਡੀਆਰ ਕੱਟਣੀ ਹੈ, ਐਫ ਆਈ ਆਰ ਕੱਟਣੀ ਹੈ, ਜਾਂ ਅੰਗਰੇਜ਼ੀ ਜਾਂ ਹਿੰਦੀ 'ਚ। ਸੰਵਿਧਾਨ ਦਾ ਕਿੱਦਾਂ ਕਤਲ ਕਰ ਰਹੇ ਨੇ ਵੀ ਜੇ ਇੱਕ ਪੰਜਾਬੀ chandigarh ਪੁਲਿਸ 'ਚ ਭਰਤੀ ਹੋਇਆ, ਉਹ ਹੌਲਦਾਰ ਹੋ ਸਕਦਾ, ਸਿਪਾਹੀ ਹੋ ਸਕਦਾ, ਥਾਣੇਦਾਰ ਹੋ ਸਕਦਾ, ਐਸਐਚਓ ਹੋ ਸਕਦਾ, ਉਹਨੂੰ ਇਹ ਰਾਈਟ ਨਹੀਂਗਾ ਵੀ ਉਹ ਆਪਣੀ ਮਾਂ ਬੋਲੀ 'ਚ ਥਾਣੇ ਦਾ ਕੰਮ, ਦਫ਼ਤਰੀ ਕੰਮ ਕਰੇ। ਔਰ ਸੰਵਿਧਾਨ ਇਹ ਕਹਿੰਦਾ ਵੀ ਬਾਈ ਭਾਸ਼ਾਵਾਂ ਜਿਹੜੀਆਂ, ਭਾਵੇਂ chandigarh ਆ, ਭਾਵੇਂ ਨਿਕੋਬਾਰ ਆ, ਭਾਵੇਂ ਉਹ ਹਰਿਆਣਾ ਆ, ਭਾਵੇਂ ਗੁਜਰਾਤ ਹੈ, ਉੱਥੇ ਉਹ ਬਾਈ ਭਾਸ਼ਾ ਭਾਸ਼ਾਵਾਂ 'ਚ ਕੰਮ ਹੋ ਸਕਦਾ। ਤੇ ਸੰਵਿਧਾਨ 'ਚ ਜਿਹੜੀਆਂ ਬਾਈ ਭਾਸ਼ਾਵਾਂ ਲਿਖੀਆਂ ਜਿਨ੍ਹਾਂ 'ਚ ਕੰਮ ਹੋ ਸਕਦਾ, ਉਹਨਾਂ 'ਚ ਪੰਜਾਬੀ ਵੀ ਹੈ, ਪਰ ਉਹਨਾਂ 'ਚ ਅੰਗਰੇਜ਼ੀ ਨਹੀਂ ਗੀ। ਸੰਵਿਧਾਨ ਦੇ ਉਲਟ chandigarh 'ਚ ਸਰਕਾਰੀ ਭਾਸ਼ਾ ਅੰਗਰੇਜ਼ੀ ਥੋਪੀ ਹੈ। ਸਾਡਾ ਉਹਦੇ ਵਿਰੁੱਧ ਵਿਰੋਧ ਹੈ। ਗੁਜਰਾਤ ਨਰਿੰਦਰ ਮੋਦੀ ਹੋਣਾਂ ਦਾ ਸਟੇਟ ਹੈ, ਗੁਜਰਾਤ ਦੀ ਅਫੀਸ਼ੀਅਲ ਲੈਂਗੁਏਜ ਅੰਗਰੇਜ਼ੀ ਹੋ ਸਕਦੀ ਹੈ? ਹਰਿਆਣੇ 'ਚ ਸੈਣੀ ਸਾਹਿਬ ਨੇ ਮੁੱਖ ਸਕੱਤਰ ਮੰਤਰੀ, ਕੀ ਉੱਥੋਂ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੋ ਸਕਦੀ ਹੈ? ਕੀ ਪੰਜਾਬ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੋ ਸਕਦੀ ਹੈ? ਫਿਰ ਜਿਹੜੇ ਆਪਾਂ ਇੱਥੇ ਖੜੇ ਆ, ਬਾਰਾਂ ਤੇਰਾਂ ਲੱਖ ਲੋਕ ਹੈ ਜਿਹੜੇ, ਸਾਡੀ ਮਾਂ ਬੋਲੀ ਪੰਜਾਬੀ ਹੈ, ਹਿੰਦੀ ਹੈ, ਫਿਰ ਸਰਕਾਰੀ ਭਾਸ਼ਾ ਅੰਗਰੇਜ਼ੀ ਕਿਉਂ? ਇਹਦੇ ਤੇ ਅਸੀਂ ਸਵਾਲ ਚੱਕ ਰਹੇ ਹਾਂ। ਅਸੀਂ ਤੇ ਸੰਵਿਧਾਨ ਦੀ ਰਾਖੀ ਕਰਨ ਦੀ ਗੱਲ ਕਰ ਰਹੇ ਹਾਂ। ਆ ਜਿਹੜੇ ਸੈਕਟਰੀਏਟ 'ਚ ਬੈਠੇ ਨੇ, ਯੂਟੀ ਸੈਕਟਰੀਏਟ 'ਚ, ਜਿਹੜੇ ਕਹਿੰਦੇ ਅਸੀਂ ਹਾਕਮ ਹੈ, chandigarh ਨੂੰ ਚਲਾਉਂਦੇ ਆ, ਉਹ ਸੰਵਿਧਾਨ ਦੇ ਉਲਟ ਕੰਮ ਕਰ ਰਹੇ ਆ। ਉਹਦੇ ਵਿਰੁੱਧ ਆਵਾਜ਼ ਉਠਾਉਣ ਲਈ ਅੱਜ chandigarh ਜਿਹੜੇ ਪੰਜਾਬੀ ਪ੍ਰੇਮੀ ਨੇ ਉਹ ਇੱਥੇ ਆਏ ਨੇ।
ਪਰ ਲੱਗਦਾ ਕਿ ਮਾਰਚ ਕਰਨ ਦੇ ਨਾਲ ਇਹ ਹੱਲ ਹੋ ਸਕਦਾ? ਕਿਉਂਕਿ ਅਗਰ ਕਾਫੀ ਸਮੇਂ ਪਹਿਲੇ ਦੀ ਗੱਲ ਕੀਤੀ ਜਾਵੇ ਤਾਂ ਗਰਾਊਂਡ ਲੈਵਲ ਤੋਂ ਲੈ ਕੇ ਅਪਰ ਲੈਵਲ ਤੱਕ ਤੁਸੀਂ ਅਫਸਰਾਂ ਨੂੰ ਵੀ ਮਿਲੇ, ਪਰ ਅੱਜ ਇਹ ਮਾਰਚ ਕੱਢਣ ਦੇ ਨਾਲ ਇਹ ਸਾਰੀਆਂ ਚੀਜ਼ਾਂ ਦਾ ਹੱਲ ਹੋ ਸਕਦਾ ਕਿ ਅੱਗੇ ਵੀ ਕੋਈ ਪਲਾਨ ਹੈਗਾ ਦਿਮਾਗ ਦੇ ਵਿੱਚ?
ਦੇਖੋ, ਤੁਸੀਂ ਬਿਲਕੁਲ ਠੀਕ ਕਹਿ ਰਹੇ ਜੇ। ਇੱਕ ਨਵੰਬਰ ਉੱਨੀ ਸੌ ਛਿਆਹਠ, ਪਹਿਲੀ ਗੱਲ ਤੇ ਵੀ ਅਠਾਈ ਪੰਜਾਬੀ ਪਿੰਡ ਢਹਿ ਢੇਰੀ ਕਰਕੇ ਉਜਾੜ ਕੇ chandigarh ਬਣਾਇਆ। ਉਦੋਂ ਦਿੱਲੀ ਦੇ ਹਾਕਮਾਂ ਨੇ ਕਿਹਾ ਵੀ chandigarh ਬਣਾ ਰਹੇ ਪੰਜਾਬ ਦੀ ਰਾਜਧਾਨੀ ਲਈ। ਜਦੋਂ ਇਹ ਖੂਬਸੂਰਤ ਸ਼ਹਿਰ ਬਣ ਗਿਆ, ਕਹਿੰਦੇ ਬਿਊਟੀਫੁਲ ਸਿਟੀ ਹੈ ਵਰਲਡ ਦਾ, ਫਿਰ ਕਹਿੰਦੇ ਪੰਜਾਬ ਨੂੰ ਨਹੀਂ ਦੇਣਾ। ਇਹਦੇ ਤੇ ਯੂਟੀ ਦੀ ਸਟੈਂਪ ਲਾਤੀ ਵੀ ਇਹ ਯੂਨੀਅਨ ਟੈਰੀਟਰੀ ਰਹੂਗਾ, ਕੇਂਦਰ ਸ਼ਾਸਿਤ ਪ੍ਰਦੇਸ਼ ਰੂ। ਪੰਜਾਬੀਆਂ ਦਾ ਸਭ ਤੋਂ ਵੱਡਾ ਧੱਕਾ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਕਰਤਾ। ਨਾਲ ਹੀ ਕਹਿ ਦਿੱਤਾ ਵੀ ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਇੱਥੋਂ ਦੀ ਸਰਕਾਰੀ ਭਾਸ਼ਾ ਪੰਜਾਬੀ ਨਹੀਂ ਹੋਊਗੀ, ਅੰਗਰੇਜ਼ੀ ਹੋਊਗੀ। ਉਦੋਂ ਤੋਂ ਲੈ ਕੇ ਅੱਜ ਤੱਕ ਅੰਗਰੇਜ਼ੀ। ਤੁਹਾਡਾ ਸਵਾਲ ਬੜਾ ਵਾਜਬ ਹੈ ਵੀ ਇਹ ਧਰਨਾ ਮਾਰਨ ਨਾਲ ਕੀ ਮਿਲ ਜੇਗੀ, ਕੀਤਾ ਕੀ ਜਾਵੇ? ਜਦੋਂ ਕਿਸੇ ਤੇ ਤਸ਼ੱਦਦ ਹੁੰਦਾ ਹੈ, ਜਦੋਂ ਕਿਸੇ ਨਾਲ ਬੇਇਨਸਾਫੀ ਹੁੰਦੀ ਹੈ, ਪਹਿਲੋਂ ਚਿੱਠੀ ਪੱਤਰ ਕਰਦਾ, ਮਿੰਨਤਾਂ ਕਰਦਾ, ਤਰਲੇ ਕਰਦਾ ਵੀ ਇਹ ਧੱਕਾ ਕੀਤਾ ਜਾ ਰਿਹਾ। ਜੇ ਨਹੀਂ ਹੁੰਦਾ, ਫਿਰ ਜੋ ਕੁਛ ਉਹਦੇ ਕੋਲ ਸਮਰੱਥਾ ਹੁੰਦੀ ਹੈ, ਉਹਦੇ ਕੋਲ ਤਾਕਤ ਹੁੰਦੀ ਹੈ, ਫਿਰ ਉਹਦੇ ਮੁਤਾਬਕ ਉਹ ਕੋਸ਼ਿਸ਼ ਕਰਦਾ ਵੀ ਆਪਣੀ ਆਵਾਜ਼ ਪਹੁੰਚਾਈ ਜਾਵੇ। ਸੋ ਇਹ ਜਿਹੜਾ ਕਾਫਲਾ ਪੰਜਾਬੀਆਂ ਦਾ, ਪੰਜਾਬੀ ਹਿਤੈਸ਼ੀਆਂ ਦਾ, ਮੇਰਾ ਖਿਆਲ ਮੈਂ ਤੇ ਦੋ ਹਜ਼ਾਰ ਇੱਕ ਤੋਂ ਲੱਗਾ, ਦੋ ਤੇਈ ਸਾਲ ਹੋ ਗਏ ਨੇ ਨਾਅਰੇ ਲਾਉਂਦਿਆਂ, ਪ੍ਰੋਟੈਸਟ ਕਰਦਿਆਂ, ਨਹੀਂ ਹਾਕਮ ਮੰਨਦੇ। ਪਰ ਜੇ ਨਹੀਂ ਮੰਨਦੇ ਤੇ ਇਹਦਾ ਮਤਲਬ ਇਹ ਥੋੜਾ ਅਸੀਂ ਚੁੱਪ ਕਰ ਦਈਏ।
ਪਰ ਲੱਗ ਪਰ ਲੱਗਦਾ ਕਿ ਗਵਰਨਰ ਹਾਊਸ ਤੱਕ ਵੀ ਜਾਣ ਦੇਣਗੇ ਤੁਹਾਨੂੰ? ਉਧਰ ਤੱਕ ਵੀ ਜਾਣ ਦੀ ਪਰਮਿਸ਼ਨ ਮਿਲੂਗੀ ਤੁਹਾਨੂੰ ਪ੍ਰੋਟੈਸਟ ਕਰਨ ਦੀ?
ਦਰਅਸਲ ਐਸਡੀਐਮ ਮੈਮੋਰੰਡਮ ਲੈ ਗਿਆ। ਜਦੋਂ ਅਸੀਂ ਸ਼ੁਰੂ ਕਰਨਾ ਹੈ ਪ੍ਰੋਟੈਸਟ, ਉਦੋਂ ਬਾਰਿਸ਼ ਬਹੁਤ ਜ਼ਿਆਦਾ ਸੀ। ਫਿਰ ਅਸੀਂ ਡਿਸਾਈਡ ਹੀ ਕਰ ਲਿਆ ਵੀ ਐਸਡੀਐਮ ਮੈਮੋਰੰਡਮ ਲੈ ਜੇ, ਗਵਰਨਰ ਨੂੰ ਦੇ ਦੇ ਔਰ ਗਵਰਨਰ ਸਾਡਾ ਮੈਮੋਰੰਡਮ ਹੋਮ ਮਿਨਿਸਟਰ ਨੂੰ ਭੇਜ ਦੇ ਤੇ ਅਸੀਂ ਇੱਥੇ ਖਤਮ ਕਰ ਦਾਂਗੇ। ਸੋ ਇਹ ਪ੍ਰੋਗਰਾਮ ਬਣਾ ਲਿਆ ਵੀ ਇਹ ਪ੍ਰੋਟੈਸਟ ਜਿਹੜਾ ਇੱਥੇ ਖਤਮ ਕੀਤਾ ਜਾਊ।
ਕੋਈ ਟਾਈਮ ਪੀਰੀਅਡ ਵੀ ਹੈਗਾ ਕਿ ਕੋਈ ਸਮਾਂ ਦਿੱਤਾ ਕਿ ਦਸ ਪੰਦਰਾਂ ਦਿਨ ਤੱਕ, ਵੀਹ ਦਿਨ ਤੱਕ ਜਵਾਬ ਆਊਗਾ? ਅਗਰ ਜਵਾਬ ਨਹੀਂ ਆਂਦਾ ਤਾਂ ਫਿਰ ਕੀ ਕਰੋਗੇ?
ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਦਸ ਪੰਦਰਾਂ ਦਿਨ ਵੇਟ ਕਰਾਂਗੇ ਵੀ ਕੀ ਬਣਿਆ ਉਹਦਾ, ਕਿਉਂਕਿ ਸਾਨੂੰ ਤਾਂ ਮਨੀਸ਼ ਤਿਵਾੜੀ ਨੇ ਵੀ ਭਰੋਸਾ ਦਿੱਤਾ ਸੀ, ਸਾਨੂੰ ਤੇ ਕਿਰਨ ਖੇਰ ਨੇ ਵੀ ਭਰੋਸਾ ਦਿੱਤਾ ਸੀ, ਦਸ ਸਾਲ ਉਹ ਮੈਡਮ ਇਦਾਂ ਹੀ ਕੱਢ ਗਏ ਨੇ। ਸੋ ਯਤਨ ਕਰਾਂਗੇ, ਜੇ ਨਹੀਂ ਸੁਣਵਾਈ ਹੋਊਗੀ ਫਿਰ ਆ ਸਾਥੀ ਸਾਰੇ ਇਕੱਠੇ ਕਰਾਂਗੇ, ਪੁੱਛੋ ਹੁਣ ਕੀ ਕਰਨਾ, ਫਿਰ ਇਦਾਂ ਦਾ ਕੋਈ ਪ੍ਰੋਟੈਸਟ ਕਰਾਂਗੇ।
ਬਿਲਕੁਲ, ਤੇ ਤਸਵੀਰਾਂ ਇਸ ਸਮੇਂ chandigarh ਦੀਆਂ ਨੇ ਔਰ ਇਹ ਪ੍ਰੋਟੈਸਟ ਜਿਹੜਾ ਹੈਗਾ, ਔਰ ਸਾਫ਼ ਤੌਰ ਤੇ ਇਹ ਵੀ ਸਵਾਲ ਕਰਦੇ ਨੇ ਕਿ ਪੰਜਾਬੀ ਨਾਲ ਵਿਤਕਰਾ ਕਿਉਂ, ਜਿਸ ਨੂੰ ਲੈ ਕੇ ਕਾਫੀ ਸਾਲਾਂ ਤੋਂ ਵੱਖ-ਵੱਖ ਜਗ੍ਹਾਵਾਂ ਤੇ ਵੱਖ-ਵੱਖ ਸਮਿਆਂ ਦੇ ਵਿੱਚ ਵੱਖ-ਵੱਖ ਅਹੁਦੇਦਾਰਾਂ ਨੂੰ ਮਿਲੇ ਨੇ, ਪ੍ਰੋਟੈਸਟ ਕੀਤਾ ਤੇ ਅੱਜ ਇੱਕ ਹੋਰ ਪ੍ਰੋਟੈਸਟ ਸੀਗਾ, ਇੱਕ ਮਾਰਚ ਕਰਨਾ ਸੀ, ਪਰ ਐਸਡੀਐਮ ਆ ਗਏ, ਮੀਂਹ ਵੀ ਪੈ ਰਿਹਾ ਸੀ, ਮੰਗ ਪੱਤਰ ਇਹਨਾਂ ਨੂੰ ਦੇ ਦਿੱਤਾ ਗਿਆ। ਪਰ ਦੇਖਣਾ ਇਹ ਹੋਵੇਗਾ ਕਿ ਆਖਰ ਜਿਹੜਾ ਮੰਗ ਪੱਤਰ ਦਿੱਤਾ, ਐਸਡੀਐਮ ਨੇ ਵਿਸ਼ਵਾਸ ਜਤਾਇਆ ਕਿ ਪੰਜਾਬ ਦੇ ਗਵਰਨਰ ਕੋਲ ਜਾਊਗਾ, ਉਸ ਤੋਂ ਬਾਅਦ ਹੋਮ ਮਿਨਿਸਟਰ ਕੋਲ ਜਾਊਗਾ। ਹੋਮ ਮਿਨਿਸਟਰ ਇਹਦਾ ਜਵਾਬ ਦਿੰਦੇ ਜਾਂ ਨਹੀਂ, ਜਾਂ ਫਿਰ ਮੁੜ ਤੋਂ ਪ੍ਰੋਟੈਸਟ ਕਰਨਾ ਪਊਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਵੀਡੀਓ ਜਰਨਲਿਸਟ ਜਸ਼ਨ ਦੇ ਨਾਲ My Punjabi TV, Chandigarh.